ਸਾਥੀਓ ਨਮਸਕਾਰ, ਸਾਰੇ ਠੀਕ ਹੋਵੋਗੇ। ਅੱਜ ਦਾ ਜਿਹੜਾ ਮੇਰਾ ਲਾਈਵ ਹੈ, ਇਹ ਜਲੰਧਰ ਦੇ ਪ੍ਰਤੀ ਹੈ, ਜਲੰਧਰ ਸ਼ਹਿਰ ਦੇ ਪ੍ਰਤੀ ਹੈ ਤੇ ਜਿਹੜਾ ਇਹ ਲਾਈਵ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਮਰਪਿਤ ਹੈ। ਮੈਂ ਸਭ ਤੋਂ ਪਹਿਲੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਲਈ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਜਿੰਨੇ ਵੀ ਤੁਸੀਂ ਮੈਨੂੰ ਦੇਖ ਰਹੇ ਹੋ, ਕਿ ਜਿਹੜਾ ਮੇਰਾ ਲਾਈਵ ਹੈ, ਕਿ ਕਈਆਂ ਨੂੰ ਪਿਛਲੇ ਕਾਫੀ ਸਮੇਂ ਤੋਂ ਇੰਤਜ਼ਾਰ ਸੀ ਮੇਰੇ ਇਸ ਲਾਈਵ ਦੀ। ਕਈ ਰਾਜਨੀਤੀ ਪਾਰਟੀਆਂ ਦੇ ਲੋਕ, ਕਈ ਪੱਤਰਕਾਰ, ਮੇਰੇ ਦੋਸਤ ਮਿੱਤਰ, ਕਈ ਸਮਾਜਿਕ ਲੋਕ ਮੈਨੂੰ ਪੁੱਛਣਾ ਚਾਹੁੰਦੇ ਸੀ, ਪਰ ਮੈਂ ਕਿਸ ਪਿਛਲੇ ਕਾਫੀ ਦਿਨਾਂ ਤੋਂ ਇਸ ਕਰਕੇ ਨਹੀਂ ਬੋਲ ਰਿਹਾ ਸੀ ਕਿ ਜਦੋਂ ਸਮੇਂ ਆਏਗਾ ਮੈਂ ਜ਼ਰੂਰ ਤੁਹਾਡੇ ਵਿੱਚ ਬੋਲਾਂਗਾ। ਮੇਰਾ ਜਿਹੜਾ ਲਾਈਵ ਹੈ, ਮੈਂ ਦੱਸ ਰਿਹਾ ਕਿ ਜਿਹੜਾ ਮੈਂ ਜਿਸ ਲਾਈਵ ਨੂੰ ਮੈਂ ਕਰ ਰਿਹਾ, ਇਹ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਮਰਪਿਤ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਦੋ ਦਿਨ ਪਹਿਲੇ ਇੱਕ ਮੈਂ ਮੀਡੀਆ ਦੇ ਮਾਧਿਅਮ ਨਾਲ ਦੇਖਿਆ ਕਿ ਉਹਨਾਂ ਨੇ ਪੂਰੇ ਪੰਜਾਬ ਨੂੰ ਇੱਕ ਆਹਵਾਨ ਕੀਤਾ ਕਰਪਸ਼ਨ ਦੇ ਉੱਤੇ। ਕਿਉਂਕਿ ਮੈਂ ਇਸ ਕਰਕੇ ਗੱਲਾਂ ਕਰ ਰਿਹਾ ਕਿਉਂਕਿ ਮੈਂ ਵੀ ਰਾਜਨੀਤੀ ਪਾਰਟੀ ਨਾਲ ਜੁੜਿਆ, ਇੱਕ ਪੂਰਵ ਵਿਧਾਇਕ ਹਾਂ, ਆਪਣੇ ਹਲਕੇ ਦਾ ਸੇਵਾਦਾਰ ਹਾਂ। ਪਰ ਅੱਜ ਦੀਆਂ ਜਿਹੜੀਆਂ ਮੇਰੀਆਂ ਗੱਲਾਂ, ਇਹ ਬਹੁਤ ਕੁਝ ਜਿਨ੍ਹਾਂ ਨੂੰ ਇੰਤਜ਼ਾਰ ਸੀ, ਉਹਨਾਂ ਲੋਕਾਂ ਤੱਕ ਇਹ ਗੱਲ ਜ਼ਰੂਰ ਪਹੁੰਚੇਗੀ ਮੇਰੀ, ਕਿ ਅਸੀਂ ਵੀ ਉਹ ਸਰਕਾਰ ਬਣਾਉਣ ਦਾ ਹਿੱਸਾ ਸੀ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ, ਜਿਹਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ, ਜਿਹੜੀ ਸਰਕਾਰ ਤਿੰਨ ਦਿਨ ਘੱਟ ਤਿੰਨ ਸਾਲ ਰਹਿ ਗਏ ਕਿ ਵੀਹ ਫਰਵਰੀ ਨੂੰ ਵੋਟਾਂ ਦੋ ਹਜ਼ਾਰ ਬਾਈ ਨੂੰ ਹੋਈਆਂ ਸੀ, ਦਸ ਮਾਰਚ ਨੂੰ ਰਿਜ਼ਲਟ ਆਇਆ ਸੀ। ਅੱਜ ਤਿੰਨ ਦਿਨ ਤਿੰਨ ਦਿਨ ਘੱਟ ਤਿੰਨ ਸਾਲ ਤੋਂ ਹੈ ਕਿ ਪੰਜਾਬ ਦੇ ਲੋਕਾਂ ਨੇ ਮੇਰੇ ਵਰਗੇ ਅਨੇਕ ਲੋਕਾਂ ਦੇ ਉੱਤੇ ਵੀ ਜਿਹੜਾ ਵਿਸ਼ਵਾਸ ਕੀਤਾ ਸੀ। ਉਹ ਜਿਹੜਾ ਵਿਸ਼ਵਾਸ ਸੀ, ਉਹ ਇਮਾਨਦਾਰੀ ਦਾ ਸੀ ਕਿ ਲੋਕਾਂ ਨੂੰ ਉਮੀਦ ਸੀ ਕਿ ਜੋ ਅਸੀਂ ਪੰਜਾਬ 'ਚ ਵਾਅਦੇ ਕਰਕੇ ਆਏ ਸੀ, ਜਿਸ ਤਰੀਕੇ ਨਾਲ ਮੇਰੇ ਵਰਗੇ ਗਰੀਬ ਘਰ ਦੇ ਬੱਚੇ ਨੂੰ ਲੋਕਾਂ ਨੇ ਐਮਐਲਏ ਬਣਾਇਆ, ਇਦਾਂ ਦੇ ਬਾਨਵੇਂ ਐਮਐਲਏ ਬਣੇ ਸੀ ਪੰਜਾਬ ਦੇ ਵਿੱਚੋਂ। ਮੈਂ ਲਾਈਵ ਆਉਣ ਦੇ ਲਈ ਜਿਹੜਾ ਮੈਸੇਜ ਪਹਿਲੇ ਕਰ ਚੁੱਕਾ ਸੀ Facebook ਦੇ ਉੱਤੇ ਕਿ ਮੈਂ ਸਾਢੇ ਸੱਤ ਵਜੇ ਲਾਈਵ ਹੋਵਾਂਗਾ, ਪਰ ਹੁਣ ਤੋਂ ਇੱਕੀ ਮਿੰਟ ਪਹਿਲੇ ਸੱਤ ਵੱਜ ਕੇ ਚਾਲੀ ਮਿੰਟ ਹੋਏ ਆ, ਸੱਤ ਵੱਜ ਕੇ ਅਠਾਰਾਂ ਮਿੰਟ ਦੇ ਉੱਤੇ ਆਮ ਆਦਮੀ ਪਾਰਟੀ ਦਾ ਇੱਕ ਪੇਜ ਹੈ ਜਿਹੜਾ ਹਿੰਦੁਸਤਾਨ ਪੂਰਾ ਦੇਖਦਾ ਹੈ, ਉਸ ਪੇਜ ਦੇ ਉੱਤੇ ਵੀ ਇੱਕ ਕਵਰ ਫੋਟੋ ਨੂੰ ਚੇਂਜ ਕੀਤਾ ਗਿਆ। ਫਿਰ ਦੁਬਾਰਾ ਇੱਕ ਮਿੰਟ ਬਾਅਦ ਫਿਰ ਫੋਟੋ ਚੇਂਜ ਕਰ ਦਿੱਤੀ ਗਈ। ਉਹ ਕਵਰ ਫੋਟੋ ਜਿਹੜੀ ਪਹਿਲੇ ਲਗਾਈ ਗਈ, ਮੇਰਾ ਇਹ ਵਿਚਾਰ ਦੇ ਵਿੱਚ ਫੋਟੋ ਨਹੀਂ ਸੀ।
ਕਿਉਂਕਿ ਮੈਂ ਇੱਕ ਨਿੱਕੀ ਨਿੱਕੀ ਚੀਜ਼ ਨੂੰ ਵਾਚ ਕਰਦਾ। ਉਹ ਆਮ ਆਦਮੀ ਪਾਰਟੀ ਨੇ ਆਪਣੇ ਪੇਜ ਉੱਤੇ ਫੋਟੋ ਲਗਾਈ ਸੀ, ਦੇਸ਼ ਭਗਤੀ, ਇਮਾਨਦਾਰੀ, ਇਨਸਾਨੀਅਤ। ਇੱਕ ਨਵਾਂ ਉਹਨਾਂ ਨੇ ਪੇਜ ਬਣਾਇਆ, ਜਿਹਦਾ ਮਤਲਬ ਕਿ ਪਿੱਛੇ ਉਹਨਾਂ ਨੇ ਕਵਰ ਫੋਟੋ ਚੇਂਜ ਕੀਤੀ ਹੈ। ਨਾਲ ਹੀ ਇੱਕ ਮਿੰਟ ਬਾਅਦ ਹੀ ਉਹਨਾਂ ਨੇ ਫੋਟੋ ਚੇਂਜ ਕਰ ਦਿੱਤੀ ਹੈ ਕਿ WhatsApp channel ਬਣਨ ਜਾ ਰਿਹਾ। ਪਹਿਲੇ ਉਹਨਾਂ ਨੇ ਇਹ ਵਾਲੀ ਲਗਾਈ, ਫਿਰ ਉਹ ਲਗਾਈ, ਪਰ ਜਿਹੜਾ ਮੇਰਾ ਲਾਈਵ ਅੱਜ ਦਾ, ਉਹ ਇਸੇ ਹੀ ਜਿਹੜੀ ਉਹਨਾਂ ਨੇ ਵਾਲ ਪਹਿਲੇ ਚੇਂਜ ਕੀਤੀ ਹੈ, ਇਹਦੇ ਤੇ ਹੀ ਹੈ ਅੱਜ ਮੇਰਾ ਲਾਈਵ। ਦੇਸ਼ ਭਗਤੀ, ਇਮਾਨਦਾਰੀ, ਇਨਸਾਨੀਅਤ, ਇਹ ਆਮ ਆਦਮੀ ਪਾਰਟੀ ਨੇ ਕਵਰ ਫੋਟੋ ਚੇਂਜ ਕੀਤੀ ਹੈ ਇੱਕੀ ਮਿੰਟ ਪਹਿਲੇ ਆਪਣੇ ਪੇਜ ਤੋਂ, ਤੇ ਮੇਰਾ ਜਿਹੜਾ ਲਾਈਵ ਅੱਜ ਉਹ ਵੀ ਇਸੇ ਚੀਜ਼ ਦੇ ਉੱਤੇ ਹੈ। ਧੰਨਵਾਦ ਦੋਸਤੋ, ਬਹੁਤ ਬਹੁਤ ਸ਼ੁਕਰੀਆ।